ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਤੇ ਕਈ ਭੈਣਾਂ ਨੇ ਨਾ ਕਮੈਂਟ ਕੀਤੇ ਸੀਗੇ ਵੀ ਅਸੀਂ ਜਿਹੜੀ ਸਕਿਨ ਆ ਉਹਨੂੰ ਕਿਸ ਚੀਜ਼ ਦੇ ਨਾਲ ਕਲੀਨਿੰਗ ਕਰੀਏ, ਤੇ ਅੱਜ ਤੁਹਾਨੂੰ ਦੱਸਾਂਗੇ ਹਨਾ ਵੀ ਤੁਸੀਂ ਸਕਿਨ ਨੂੰ ਕਿਸ ਚੀਜ਼ ਦੇ ਨਾਲ ਕਲੀਨਿੰਗ ਕਰਨਾ। ਤੇ ਉਸ ਤੋਂ ਪਹਿਲਾਂ ਥੋੜ੍ਹੇ ਜਿਹੇ ਕਮੈਂਟ ਹੈ ਜਿਹੜੇ ਆਪਾਂ ਉਹ ਪੜ੍ਹ ਲੈਂਦੇ ਆਪਣੇ ਪੇਜ ਤੇ, ਜਿਨ੍ਹਾਂ ਨੇ ਵੀ ਭੈਣ ਭਰਾਵਾਂ ਨੇ ਵੀਡੀਓ ਤੇ ਕਮੈਂਟ ਕੀਤੇ ਨੇ। ਤੇ ਕਈ ਵਾਰੀ ਨਾ ਫਿਰ ਜਦੋਂ ਵੀਡੀਓ ਦੇਖਦੇ ਕਹਿੰਦੇ ਤੁਸੀਂ ਜੀ ਰਿਪਲਾਈ ਨਹੀਂ ਕਰਦੇ, ਇਸ ਕਰਕੇ ਵੀ ਆਪਾਂ ਜਿੰਨਾ ਵੀ ਭੈਣ ਭਰਾਵਾਂ ਨੇ ਕਮੈਂਟ ਕੀਤੇ ਆ ਨਾ ਉਹਨਾਂ ਦੱਸਦੇ ਆ ਤੁਹਾਨੂੰ ਕਮੈਂਟ। ਰਾਣੀ ਕੌਰ ਰਾਮਪੁਰੇ ਤੋਂ, ਦੀਦੀ ਮੈਂ ਤੁਹਾਡੀ ਐਲੋਵੇਰਾ ਜੈਲ ਵਾਲੀ ਵੀਡੀਓ ਦੇਖੀ ਸੀਗੀ ਤੇ ਵੈਸਲੀਨ ਦੇ ਨਾਲ ਮਸਾਜ ਦਾ ਲਿਖਿਆ ਸੀ, ਕਹਿੰਦੇ ਬਹੁਤ ਇਫੈਕਟ ਪਿਆ। Thank you ਭੈਣੇ। ਨੈਕਸਟ ਕਮੈਂਟ ਹੈਗਾ ਜੀ ਆਪਣਾ, ਇਹਨਾਂ ਦਾ ਆਪਣਾ ਧੰਨਵਾਦ ਸੀਗਾ ਜਿਨ੍ਹਾਂ ਦਾ ਕਰਨਾ। ਇੱਕ ਤਾਂ ਨਾ ਇਹ ਸੀਗਾ ਜੀ ਹਰਮਨ ਕੌਰ ਦਾ, ਇਹ ਪਟਿਆਲੇ ਤੋਂ ਨੇ, ਲਿਖਦੇ ਹਾਂਜੀ ਦੀ ਤੁਹਾਡੀ ਪੇਂਟਿੰਗ ਵਾਲੀ ਵੀਡੀਓ। ਅੱਛਾ ਜੀ, ਇਹ ਆਪਾਂ ਪੇਂਟਿੰਗ ਦੀ ਵੀਡੀਓ ਪਾਈ ਸੀ, ਉਹ ਇਹਨਾਂ ਨੇ ਸੂਟ ਸਿੱਖਿਆ ਸੀ ਪੇਂਟਿੰਗ ਕਰਨ ਵਾਸਤੇ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਤੇ ਆਪਾਂ ਆਪਣੇ ਪੇਜ ਤੇ ਪੇਂਟਿੰਗ ਦੀਆਂ ਵੀਡੀਓ ਵੀ ਪਾਉਂਦੇ ਆ ਜੀ। ਤੇ ਅਗਲਾ ਕਮੈਂਟ ਹੈਗਾ Mani Sidhu ਜੀ ਦਾ, ਜੋ ਕਿ ਲਿਖਦੇ ਵੀ ਟਰਾਈਟਨ ਕਰੀਮ ਦੀ ਵੀਡੀਓ ਸੀਗੀ ਤੁਹਾਡੀ ਸਕਿਨ ਨਾਲ ਰਿਲੇਟਡ, ਬਹੁਤ ਨਾਈਸ ਹੈ ਜੀ, thank you ਜੀ। ਇਹ ਵੀਰ ਦੇ ਛਾਈਆਂ ਸੀਗੀਆਂ ਜੀ, ਤੇ ਆਪਾਂ ਇਹਨਾਂ ਨੂੰ ਇੱਕ ਕਰੀਮ ਦੱਸੀ ਸੀਗੀ, ਵੀਡੀਓ ਪਾਈ ਸੀ ਆਪਾਂ ਕੁਝ ਦਿਨ ਪਹਿਲਾਂ। ਤੇ ਹੁਣ ਆਪਾਂ ਦੱਸਦੇ ਹਾਂ ਅਗਲੇ ਨੈਕਸਟ ਕਮੈਂਟ ਹੀ ਆਪਣਾ, ਤੁਹਾਡੀਆਂ ਵੀਡੀਓ ਬਹੁਤ ਜਨਰਲ ਨੌਲੇਜ ਹੁੰਦੀਆਂ ਹਨ, ਗੁਰਪ੍ਰੀਤ ਸਿੰਘ। ਹਾਂਜੀ, thank you ਵੀਰ ਜੀ।
ਤੇ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਜੀ। ਚਲੋ ਇਹ ਚਾਰ ਤਿੰਨ ਚਾਰ ਕਮੈਂਟ ਸੀਗੇ ਜੀ ਜਿਹੜੇ ਮੈਂ ਕੱਢੇ ਸੀਗੇ, ਤੇ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਵੀ ਕਿਹੜੀ ਚੀਜ਼ ਆ ਜਿਹੜੀ ਸਕਿਨ ਤੇ। ਇਹ ਹੈਗਾ ਜੀ ਠੰਡਾ ਕੱਚਾ ਦੁੱਧ, ਤੇ ਤੁਸੀਂ ਇਸ ਨਾਲ ਆਪਦਾ ਇੱਕ ਮਹੀਨੇ ਦੇ ਨਾਲ ਕਾਟਨ ਦੇ ਨਾਲ ਨਾ ਫੇਸ ਆ ਜਿਹੜਾ ਸਾਫ਼ ਕਰਨਾ ਇਸ ਤਰੀਕੇ ਨਾਲ। ਤੇ ਇਹਦੇ ਨਾਲ ਕੀ ਆ, ਡਸਟ ਹੈ ਜਿਹੜੀ ਪੈਣ ਤੋਂ ਪਹਿਲਾਂ ਸਾਫ਼ ਕਰਨਾ, ਸਾਰੀ ਡਸਟ ਤੁਹਾਡੀ ਸਕਿਨ ਦੀ ਰਿਮੂਵ ਹੋਊਗੀ। ਜਿਸ ਤਰ੍ਹਾਂ ਆਪਾਂ ਮੇਕਅਪ ਵਗੈਰਾ ਉਤਾਰਦੇ ਆ ਨਾ ਰਿਮੂਵਰ ਨਾਲ, ਉਸ ਦੇਖੋ ਨੇੜੇ ਤੋਂ ਦੇਖੋ ਕਿੱਡਾ ਗੰਦਾ ਹੋ ਗਿਆ, ਦਿਸ ਰਿਹਾ ਨਾ ਬਲੈਕ ਬਲੈਕ। ਸਿਰਫ ਮੱਥਾ ਸਾਫ਼ ਕੀਤਾ ਮੈਂ। ਯਕੀਨ ਮੰਨਿਓ ਤੁਸੀਂ ਇੱਕ ਮਹੀਨਾ ਨਾ ਦੁੱਧ ਦੇ ਨਾਲ ਜਿਹੜਾ ਫੇਸ ਨੂੰ ਸਾਫ਼ ਕਰਕੇ ਦੇਖਿਓ, ਇੰਨੀ ਮਿੱਟ ਖਾਨਾ ਲਹਿ ਰਿਹਾ। ਦੇਖੋ ਡਸਟ ਹੀ ਡਸਟ, ਕਾਟਨ ਆ ਜਿਹੜੀ ਬਲੈਕ ਹੋ ਗਈ। ਤੇ ਤੁਸੀਂ ਖੁਦ ਕਮੈਂਟ ਕਰਕੇ ਕਹੋਗੇ ਵੀ ਹਾਂਜੀ ਦੀਦੀ ਸਾਡਾ ਬਹੁਤ ਫਰਕ ਪਿਆ, ਕਿਉਂਕਿ ਹੋਰ ਕੈਮੀਕਲ ਚੀਜ਼ਾਂ ਨਾਲੋਂ ਜੀ ਦੁੱਧ ਬਹੁਤ ਵਧੀਆ ਚੀਜ਼ ਹੈ। ਕੱਚੇ ਦੁੱਧ ਦੇ ਨਾਲ ਨਾ ਡੇਲੀ ਤੁਸੀਂ ਕਲੀਨਿੰਗ ਕਰਨੀ ਹੈ ਆਪਦੇ ਫੇਸ ਦੀ, ਤੇ ਵਨ ਮੰਥ ਦੇ ਵਿੱਚ ਤੁਹਾਨੂੰ ਰਿਜ਼ਲਟ ਹੈ ਜਿਹੜਾ ਬਹੁਤ ਵਧੀਆ ਮਿਲੂਗਾ। ਦੇਖੋ ਬਹੁਤ ਗੰਦਾ ਹੋ ਗਿਆ ਰੂ, ਕਾਟਨ ਸੀ ਮੇਰੇ ਕੋਲ, ਕੋਈ ਹਾਲ ਨਹੀਂ ਹੈਗਾ। ਨਾਲੇ ਅੱਜ ਘਰੋਂ ਬਾਹਰ ਨਹੀਂ ਗਏ ਤੇ ਤਾਂ ਵੀ ਇੰਨੀ ਡਸਟ ਹੈ ਜਿਹੜੀ ਰਿਮੂਵ ਹੋਈ ਹੈ। ਸਭ ਤੋਂ ਵਧੀਆ ਇਹ ਚੀਜ਼ ਆ। ਦੇਖੋ ਖੁਦ ਇੱਕ ਦਿਨ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂ ਵੀ ਕਾਟਨ ਤੇ ਸ਼ਾਇਦ ਕੈਮਰੇ ਦੇ ਵਿੱਚ ਨਹੀਂ ਆ ਰਹੀ ਕਲੀਅਰ, ਪਰ ਇਹ ਪੂਰੀ ਬਲੈਕ ਹੋ ਚੁੱਕੀ ਹੈ ਮਿੱਟੀ ਨਾਲ। ਤੇ ਫੇਸ ਦਾ ਵੀ ਫਰਕ ਤੁਸੀਂ ਦੇਖ ਸਕਦੇ ਹੋ ਨਾ। ਤੇ ਅਪਲਾਈ ਜ਼ਰੂਰ ਕਰਿਆ ਕਰੋ ਜੀ, ਇਹਦੇ ਨਾਲ ਕਲੀਨਿੰਗ ਕਰਨੀ ਬਹੁਤ ਜ਼ਰੂਰੀ ਹੈਗੀ। ਦੁੱਧ ਦੇ ਵਿੱਚ ਸਾਰੇ ਵਿਟਾਮਿਨ, ਪ੍ਰੋਟੀਨ ਵਗੈਰਾ ਜਿਹੜੇ ਹੁੰਦੇ ਆਪਣੇ। ਦੇਖੋ ਮੈਂ ਪਹੁੰਚ ਵੀ ਲਿਆ ਨਾ, ਕਿੰਨੀ ਸ਼ਾਈਨ ਤੇ ਵਾਈਟਨੈਸ ਆ ਗਈ ਇਹਦੇ ਨਾਲ। ਤੇ ਤੁਸੀਂ ਵਰਤ ਕੇ ਜ਼ਰੂਰ ਦੇਖਿਓ।